ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਮਾਸਟਰ ਕੇਡਰ 3704 ਪੋਸਟਾਂ ਸੰਬੰਧੀ ਨਵਾਂ notification ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਜੋ ਅਪਲਾਈ ਕੀਤਾ ਤੁਸੀਂ ਡਾਟਾ, ਇਹਦੇ ਵਿੱਚ ਸੋਧ ਕਰਨ ਸੰਬੰਧੀ ਇਹ notification ਜਾਰੀ ਕੀਤਾ ਗਿਆ ਹੈ। ਸੋ ਪੂਰਾ notification ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਇਹ ਨਵਾਂ notification. ਤਾਂ ਇਹ ਜੋ ਨਵਾਂ notification ਮਿਤੀ 1/12/2020 ਤੁਸੀਂ ਦੇਖ ਸਕਦੇ ਹੋਗੇ। ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ 3704 ਮਾਸਟਰ ਕੈਡਰ ਪੋਸਟਾਂ ਦੀ ਭਰਤੀ ਸੰਬੰਧੀ ਡਾਟਾ ਵਿੱਚ ਸੋਧ ਕਰਨ ਲਈ ਉਮੀਦਵਾਰਾਂ ਨੂੰ ਮਿਤੀ 2/11/2020 ਦੁਪਹਿਰ 12 ਵਜੇ ਤੋਂ 3/11/2020 ਦੁਪਹਿਰ 12 ਵਜੇ ਤੱਕ ਅਤੇ ਮਿਤੀ 7/11/2020 ਸਮਾਂ ਦੁਪਹਿਰ 12 ਵਜੇ ਤੋਂ ਮਿਤੀ 9/11 ਦੁਪਹਿਰ 12 ਵਜੇ ਤੱਕ ਦਾ ਦਿੱਤਾ ਗਿਆ ਸੀ। ਹੁਣ ਇਸ ਸੰਬੰਧੀ ਉਮੀਦਵਾਰਾਂ ਵੱਲੋਂ ਸਹੀ ਡਾਟਾ ਅੱਪਡੇਟ ਨਾ ਕੀਤੇ ਜਾਣ ਕਰਕੇ ਪ੍ਰਤੀ ਬੇਨਤੀਆਂ ਨੇ ਜਿਹੜੀਆਂ ਉਹ ਪ੍ਰਾਪਤ ਹੋ ਰਹੀਆਂ ਹਨ। ਉਮੀਦਵਾਰਾਂ ਦੀ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਤੱਕ ਅਪਲਾਈ ਕਰ ਚੁੱਕੇ ਉਮੀਦਵਾਰਾਂ ਲਈ ਪੋਰਟਲ ਨੂੰ ਮੁੜ ਤੋਂ ਕੇਵਲ ਅਪਲਾਈ ਕੀਤੇ ਡਾਟਾ ਵਿੱਚ ਸੋਧ ਕਰਨ ਲਈ ਮਿਤੀ 3/12/2020 ਸਮਾਂ ਸਵੇਰੇ 11 ਵਜੇ ਤੋਂ ਮਿਤੀ 4/12/2020 ਸ਼ਾਮ ਦੇ 5 ਵਜੇ ਤੱਕ ਪੋਰਟਲ ਆ ਜਿਹੜਾ ਉਹ ਦੁਬਾਰੇ ਖੋਲ੍ਹਿਆ ਜਾ ਰਿਹਾ ਹੈ। ਮਿਤੀ 4/12/2020 ਤੋਂ ਬਾਅਦ ਕਿਸੇ ਵੀ ਉਮੀਦਵਾਰ ਨੂੰ ਹੋਰ ਮੌਕਾ ਨਹੀਂ ਦਿੱਤਾ ਜਾਏਗਾ। ਸੋ ਤੁਸੀਂ ਵੀ ਆਪਣੇ ਅਪਲਾਈ ਕੀਤੇ ਡਾਟਾ ਵਿੱਚ ਸੋਧ ਕਰ ਸਕਦੇ ਹੋ। ਸਿਰਫ ਇਹਨਾਂ ਨੇ ਇੱਕ ਦਿਨ ਦਾ ਸਮਾਂ ਜਿਹੜਾ ਦਿੱਤਾ ਹੈ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।